ਮੈਂ ਆਰਕੀਟੈਕਟ ਬਣਿਆ, ਉਹ ਤੇ ਪੱਕਾ ਉੱਥੋਂ ਹੀ ਸ਼ੁਰੂ ਹੋਇਆ।
ਜੀ। ਜੀ।
ਉਹ ਬਹੁਤ ਹੀ ਦਿਲਚਸਪ ਗੱਲ ਹੈ ਜਿਹੜੀ ਮੇਰੇ ਫਾਦਰ ਮੈਨੂੰ ਬੜੀ ਵਾਰੀ ਸੁਣਾਉਂਦੇ ਰਹਿੰਦੇ ਸੀ।
ਜੀ।
ਲੇਕਿਨ ਉਹਨਾਂ ਦੇ ਬਾਰੇ ਦੋ ਚਾਰ ਲਾਈਨਾਂ ਜ਼ਰੂਰ ਕਹਿਣਾ ਚਾਹਾਂਗਾ ਕਿ ਉਹਨਾਂ ਨੇ ਜ਼ਰੂਰਤ ਮਹਿਸੂਸ ਕਰਕੇ ਕਈ ਆਰਟਸ ਸਿੱਖੇ ਔਰ ਇਸ ਤਰ੍ਹਾਂ ਦੇ ਸਿੱਖੇ ਜਿਹੜੇ ਮੈਨੂੰ ਉਹ ਦੱਸਦੇ ਹੁੰਦੇ ਸੀ ਵੀ ਇਤਨਾ ਬੜੀਆ ਸੀਖੋ ਕਿ ਆਪਕੇ ਮੁਕਾਬਲੇ ਮੇਂ ਕੋਈ ਨਾ ਆ ਸਕੇ।
ਜੀ, ਬਿਲਕੁਲ। ਜੀ।
ਤੇ ਉਹਨਾਂ ਨੇ ਮੈਨੂੰ ਇਹ ਦੱਸਿਆ, ਬਹੁਤ ਵਾਰੀ ਦੱਸਦੇ ਰਹਿੰਦੇ ਸੀ ਕਿ ਲਾਹੌਰ ਦੇ ਵਿੱਚ ਕੌਂਸਲ ਚੈਂਬਰ ਬਣਦਾ ਪਿਆ ਸੀ ਜਦੋਂ ਅਨਡਿਵਾਈਡਡ ਪੰਜਾਬ ਸੀ, ਤੇ ਉਹਦਾ ਚੀਫ ਆਰਕੀਟੈਕਟ ਅੰਗਰੇਜ਼ ਸੀ।
ਜੀ। ਜੀ।
ਉਹ 1913 ਤੋਂ ਲੈ ਕੇ 1938 ਤੱਕ ਪੰਜਾਬ ਦਾ ਉਹ ਹੀ ਚੀਫ ਆਰਕੀਟੈਕਟ ਸੀ ਜਿਹਨੇ ਪੰਜਾਬ, ਜਿੱਦਾਂ ਕਰਾਚੀ ਦਾ ਮਾਸਟਰ ਪਲਾਨ ਉਹਨੇ ਬਣਾਇਆ ਤੇ ਆਰਕੀਟੈਕਚਰ ਦੀਆਂ ਬਿਲਡਿੰਗਾਂ ਤੇ ਬਹੁਤ ਬਣਾਈਆਂ।
ਅੱਛਾ ਜੀ। ਹਾਂਜੀ ਹਾਂਜੀ। ਜੀ।
ਤੇ ਉਹ ਕੌਂਸਲ ਚੈਂਬਰ 'ਚ ਜਿਹੜਾ ਬਣਾ ਰਿਹਾ ਸੀ, ਉਹਦੇ 'ਚ ਮੇਰੇ ਫਾਦਰ ਨੇ ਪਲਾਸਟਰ ਆਫ ਪੈਰਿਸ the work ਹੁੰਦਾ, ਉਹਦਾ ਕੰਟਰੈਕਟ ਲਿਆ ਹੋਇਆ ਸੀ।
ਜੀ।
ਤੇ ਇੱਕ ਦੋ ਉਹਨਾਂ ਨਾਲ ਨਾਲ ਹੋਰ ਬੰਦੇ ਸੀ।
ਅੱਛਾ
ਤੇ ਕਹਿੰਦੇ ਇੱਕ ਦਿਨ ਉਹ ਸਾਈਟ ਤੇ ਆਇਆ, ਉਹਦਾ ਨਾਂ ਸੀ ਬੇਸਲ ਮਾਰਟਨ ਸਲੀਵਨ, ਤੇ ਬੜਾ ਰੋਬ ਸੀ, ਬੜਾ ਅੱਛਾ ਲੱਗ ਰਿਹਾ ਸੀ ਕਿਸ ਤਰ੍ਹਾਂ ਜਾਂਦਾ ਤੇ ਕੀ।
ਜੀ।
ਤੇ ਮੇਰੇ ਫਾਦਰ ਬੜੇ ਇੰਪ੍ਰੈਸ ਹੋਏ ਵੀ ਦੇਖੋ, ਕ੍ਰੀਏਟੀਵਿਟੀ ਤੇ ਹੈ, ਨਾਲ ਦੇਖੋ ਰੋਬ ਵੀ ਹੈ, ਪ੍ਰੈਜ਼ੈਂਸ ਵੀ ਹੈ।
ਅੱਛਾ ਜੀ।
ਤੇ ਉਸ ਵੇਲੇ ਤੱਕ ਸਾਡੇ ਘਰ 'ਚ ਮੈਨੂੰ ਦੱਸਦੇ ਵੀ ਤਿੰਨ ਤਿੰਨ ਮੇਰੀਆਂ ਭੈਣਾਂ ਸੀ।
ਜੀ।
ਮੇਰੀ ਪੈਦਾਇਸ਼ ਨਹੀਂ ਸੀ ਹੋਈ।
ਅੱਛਾ ਜੀ।
ਤੇ ਉਹ ਉਹਨੂੰ ਆਪਣੇ ਕੋਲੀਗ ਨੂੰ ਕਹਿੰਦੇ, ਯਾਰ ਦੇਖ ਉਹ ਬੰਦਾ ਕਿੰਨਾ ਕਮਾਲ ਲੱਗ ਰਿਹਾ, ਤੇ ਤੇਰਾ ਕੀ ਖਿਆਲ ਹੈ ਜੇ ਮੇਰੇ ਘਰ ਮੁੰਡਾ ਪੈਦਾ ਹੋਵੇ ਤੇ ਮੈਂ ਉਹਨੂੰ ਆਰਕੀਟੈਕਟ ਨਾ ਬਣਾਵਾਂ?
ਹਾਂਜੀ। ਅੱਛਾ ਜੀ, ਹਾਂਜੀ।
ਉਹ ਕਹਿੰਦਾ ਜ਼ਰੂਰ ਬਣਾਉਣਾ ਜੀ, ਇਹ ਤੇ ਕਮਾਲ ਹੈ ਬੰਦਾ, ਕਮਾਲ।
ਅੱਛਾ ਜੀ।
ਤੇ ਉਹ 1934 ਦੀ ਗੱਲ ਹੈ ਤੇ ਮੈਂ 4 ਸਾਲ ਬਾਅਦ ਪੈਦਾ ਹੋਇਆ।
ਜੀ। ਅੱਛਾ ਜੀ।
ਮਤਲਬ ਕਹਿੰਦਾ ਆਰਕੀਟੈਕਟ ਤੇ ਮੈਂ ਪਹਿਲਾਂ ਬਣ ਗਿਆ ਸੀ।